ਜੋ ਕਿ ਮਹੇੜੂ ਦੀ ਪਵਿੱਤਰ ਧਰਤੀ ਦੇ ਉੱਤੇ, ਤੇ ਸਾਰੇ ਕੁਸ਼ਤੀ ਪ੍ਰੇਮੀ ਜਾਣਦੇ ਨੇ ਵੀ ਇਸ ਪਹਿਲਵਾਨ ਦਾ ਹੱਥ ਉੱਪਰ ਰਿਹਾ ਹੈ। ਬਹੁਤ ਵਧੀਆ ਇਸ ਪਹਿਲਵਾਨ ਨੇ ਕੁਸ਼ਤੀ ਲੜੀ ਹੈ। ਤੇ ਦੂਜੇ ਪਾਸੇ ਸਾਗਰ ਪਹਿਲਵਾਨ ਦਿੱਲੀ। ਲਓ ਜੀ, ਕੁਲਵਿੰਦਰ ਪਹਿਲਵਾਨ ਜੀ ਭਾਣੋਕੇ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਵਾਹ ਜੀ ਵਾਹ। ਲਓ ਜੀ, ਬਹੁਤ ਵਧੀਆ, ਬਹੁਤ ਵਧੀਆ ਕੁਸ਼ਤੀ ਬਈ। ਉਧਰ ਜਾਣਕਾਰੀ ਮਿਲੀ ਹੈ ਵੀ ਪ੍ਰਿਤਪਾਲ ਪਹਿਲਵਾਨ ਨੇ ਜੱਸੇ ਪਹਿਲਵਾਨ ਨੂੰ 22 ਫਾਲ ਚਿੱਤ ਕੀਤਾ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਪ੍ਰਿਤਪਾਲ ਪਹਿਲਵਾਨ ਦੇ ਨਾਂ ਤੇ ਬਣਾ ਕੇ, ਜੋ ਕਿ ਮਹੇੜੂ ਦੀ ਪਵਿੱਤਰ ਧਰਤੀ ਤੇ ਕੁਸ਼ਤੀ ਹੋਈ ਹੈ। ਕਹਿੰਦੇ ਵੀ 22 ਫਾਲ ਚਿੱਤ ਕੀਤਾ। ਬੜੀ ਤਕੜੀ ਕੁਸ਼ਤੀ ਚੱਲਦੀ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਸਰਦਾਰ ਨਿਰਮਲ ਸਿੰਘ ਜੀ ਨਿੰਮੀ 50,000 ਰੁਪਈਆ, ਸਰਦਾਰ ਚਰਨ ਸਿੰਘ ਜੀ ਖੱਕ ਕੈਨੇਡਾ ਵਾਲੇ 35,000 ਰੁਪਈਆ, ਸਰਦਾਰ ਜਸਵਿੰਦਰ ਸਿੰਘ ਜੀ ਬਿੱਲਾ ਕੈਨੇਡਾ ਵਾਲੇ 25,000 ਰੁਪਈਆ, ਸਰਦਾਰ ਤੀਰਥ ਸਿੰਘ ਜੀ ਵਿਣਗ 11,000 ਰੁਪਈਆ, ਸਰਦਾਰ ਜਸਵਿੰਦਰ ਸਿੰਘ ਜੀ ਵਿਣਗ 11,000 ਰੁਪਈਆ, ਸਰਦਾਰ ਸਵਰਨਜੀਤ ਸਿੰਘ ਜੀ 11,000 ਰੁਪਈਆ, ਸਰਦਾਰ ਜਿੰਦਰਪਾਲ ਸਿੰਘ ਜੀ ਮਾਊ ਸਾਹਿਬ USA ਭਾਣਜਾ 11,000 ਰੁਪਈਆ, ਸਰਦਾਰ ਗੁਰਪ੍ਰੀਤ ਸਿੰਘ ਜੀ ਹਰਮਨ USA son of Jinder Singh ji 11,000 ਰੁਪਈਆ, ਮਨੀ ਭਲਵਾਨ USA 11,000 ਰੁਪਈਆ, ਸਰਦਾਰ ਹਰਦੀਪ ਸਿੰਘ ਜੀ ਠੱਕਰ ਕੀ USA 8400 ਰੁਪਈਆ, ਸਰਦਾਰ ਗੁਰਵਿੰਦਰ ਸਿੰਘ ਜੀ ਗਿੰਦੀ USA 8000 ਰੁਪਈਆ, ਸਰਦਾਰ ਲਵਜੀਤ ਸਿੰਘ, ਬੱਲੇ ਬੱਲੇ ਬੱਲੇ। USA 5100 ਰੁਪਈਆ, ਸਰਦਾਰ ਸਤਪਾਲ ਸਿੰਘ ਜੀ ਬਾਬਾ 5100 ਰੁਪਈਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਸਵਰਨ ਸਿੰਘ ਜੀ USA, ਏ ਬੱਲੇ, ਆ, ਏ, ਆ। ਲਓ ਜੀ, ਸਰਦਾਰ ਕਾਕੂ ਸਰਹਾਲੀ ਵੱਲੋਂ 5000।